ਮਾਰਵਾੜੀ ਬਰੀਡ ਤੇ ਨੁਕਰਾ ਬਰੀਡ ਸਭ ਤੋਂ ਟੌਪ ਤੇ ਆ ਜਿਹੜੇ ਪੰਜਾਬ ਦੇ ਵਿੱਚ ਘੋੜੇ ਆ, ਐਦੂੰ ਟੌਪ ਤੇ ਕਿਤੇ ਵੀ ਨਹੀਂ ਹੈਗੇ। ਕਰੋੜਾਂ ਰੁਪਇਆਂ ਦੇ ਘੋੜੇ ਆ ਸਾਡੇ ਪੰਜਾਬ ਦੇ ਵਿੱਚ। ਐਡਾ ਪਾਗਲ ਕੋਈ ਹੁੰਦਾ ਕਿ ਜੇ ਇਹੋ ਜਿਹੀ ਬਿਮਾਰੀ ਚੱਲਦੀ ਹੋਵੇ ਤੇ ਅਸੀਂ ਆਪਦੇ ਘੋੜੇ ਬਾਹਰ ਲਿਜਾਵਾਂਗੇ? ਠੀਕ ਹੈ, ਅਸੀਂ ਤਾਂ ਆਪਦੇ ਘੋੜਿਆਂ ਨੂੰ ਬੱਚਿਆਂ ਵਾਂਗੂ ਪਾਲਦੇ ਆ, ਸਾਡੇ ਤਾਂ ਇੱਕ ਪਰਿਵਾਰ ਦੇ ਮੈਂਬਰ ਆ। ਤੇ ਜੇ ਇਹੋ ਜਿਹੀ ਬਿਮਾਰੀ ਚੱਲਦੀ ਹੋਵੇ, ਅਸੀਂ ਤਾਂ ਆਪਦੇ ਗੇਟ ਤੱਕ ਬੰਦ ਕਰ ਦਈਏ ਵੀ ਸਾਡੇ ਘਰੇ ਕੋਈ ਬਾਹਰਲਾ ਬੰਦਾ ਨਾ ਆਵੇ, ਤੇ ਅਸੀਂ ਮੇਲਿਆਂ ਤੇ ਲੈ ਕੇ ਜਾਣ ਨੂੰ ਬੈਠੇ ਆ ਯਾਰ। ਇੱਕ ਸਰਕਾਰ ਨੂੰ ਦਿਖ ਰਿਹਾ ਕਿ ਗਲੈਂਡਰ ਆ ਗਈ, ਠੀਕ ਹੈ, ਬਾਹਰਲੀਆਂ ਸਟੇਟਾਂ ਨੂੰ ਕਿਉਂ ਨਹੀਂ ਦਿਖ ਰਿਹਾ ਕਿ ਗਲੈਂਡਰ ਆ ਗਈ? ਇਕੱਲੀ ਪੰਜਾਬ ਨੂੰ ਕਿਉਂ ਦਿਖ ਰਿਹਾ ਗਲੈਂਡਰ ਆ ਗਈ? ਰੇਸ ਕੋਰਸ ਪੂਨਾ, ਬੰਬੇ, ਸਾਰੇ ਕਿਤੇ ਰੇਸਾਂ ਹੋ ਰਹੀਆਂ, ਉੱਥੇ ਕਿਉਂ ਨਹੀਂ ਗਲੈਂਡਰ ਹੈਗਾ? ਉਹਨਾਂ ਦੇ ਤਾਂ 5-5, 6-6 ਕਰੋੜ ਦਾ ਘੋੜਾ ਹੁੰਦਾ ਇੱਕ। ਕੇਸ ਦੋ ਹੀ ਆਏ ਆ ਪੰਜਾਬ ਦੇ ਵਿੱਚ, ਠੀਕ ਹੈ। ਉਹਦੇ ਨਾਲ ਪਰਸੋਂ ਮਹਿਰਾਜ ਪਿੰਡ ਆ ਕੈਪਟਨ ਅਮਰਿੰਦਰ ਸਿੰਘ ਦਾ, ਉੱਥੇ ਉਹ ਮਹਿਰਾਜ ਪਿੰਡ ਲਹਿਰੇ ਮੁਹੱਬਤ ਤੋਂ ਮੇਰੇ ਹਿਸਾਬ ਨਾਲ 4-5 ਕਿਲੋਮੀਟਰ ਦੂਰ ਹੋਊਗਾ। ਉੱਥੇ ਇੱਕ ਬਹੁਤ ਵੱਡਾ ਮੇਲਾ ਹੋ ਕੇ ਹਟਿਆ, ਘੋੜਾਂ ਦੀ ਰੇਸ ਹੋ ਕੇ ਹਟੀ, ਪਰਸੋਂ ਹੀ ਮੈਂ ਉੱਥੇ ਜਾ ਕੇ ਆਇਆ। ਉੱਥੇ ਕਿਉਂ ਨਹੀਂ ਗਲੈਂਡਰ ਆਈ? ਜੇ ਮੰਨ ਲਓ 5 ਕਿੱਲਿਆਂ ਦੀ ਖੇਤੀ ਇੱਕ ਬੰਦਾ ਕਰ ਰਿਹਾ ਨਾ, ਤਾਂ ਉਹਦੇ ਨਾਲ ਜਿਹੜੀਆਂ ਦੋ ਘੋੜੀਆਂ ਉਹਦੀਆਂ, ਉਹ ਉਹਨੂੰ 5 ਕਿੱਲਿਆਂ ਨਾਲੋਂ ਵੱਧ ਕਮਾਈ ਦੇ ਰਹੀਆਂ, ਠੀਕ ਹੈ। ਮੰਨ ਲਓ ਹੁਣ ਜਿਹੜਾ ਛੋਟਾ ਜ਼ਿਮੀਂਦਾਰ ਹੈ, ਉਹ ਸਾਲ ਤੋਂ ਇੱਕ ਬੱਚਾ ਪਾਲ ਰਿਹਾ, ਉਹਦਾ ਖਰਚਾ ਹੋ ਰਿਹਾ ਸਾਲ ਤੋਂ, ਹੁਣ ਉਹਦਾ ਵੇਚਣ ਦਾ ਟਾਈਮ ਹੈ ਮਾਘੀ ਤੇ, ਤੇ ਜੇ ਮਾਘੀ ਦੀ ਮੰਡੀ ਬੰਦ ਹੋ ਗਈ ਤਾਂ ਸਮਝ ਲਓ ਸਾਲ ਤੇ ਫਿਰ ਗੱਲ ਗਈ। ਜਿਹਦੇ ਘਰੇ 15 ਘੋੜੀਆਂ ਵੇਚਣ ਵਾਲੀਆਂ ਖੜੀਆਂ, ਠੀਕ ਹੈ, ਮੰਨ ਲਓ ਰੋਜ਼ ਦਾ ਖਰਚਾ ਹੈ, ਇਹ ਤਾਂ ਕੋਈ ਕਾਰ ਜੀਪ ਤਾਂ ਹੈ ਨਹੀਂ ਵੀ ਸੈਲਫ ਮਾਰਾਂਗੇ ਫੇਰ ਤੇਲ ਮੱਚੂਗਾ। ਇਹਨਾਂ ਨੇ ਤਾਂ ਬਈ ਖਾਣਾ ਹੈ, ਇਹ ਤਾਂ ਆਪਣੇ ਨਾਲ ਦੇ, ਇਹਨਾਂ ਨੇ ਤਾਂ ਖਾਈ ਜਾਣਾ, ਇਹਨਾਂ ਨੂੰ ਤਾਂ ਭੁੱਖੇ ਵੀ ਨਹੀਂ ਰੱਖ ਸਕਦੇ। ਜੇ ਭੁੱਖੇ ਮੰਨ ਲਓ ਘੋੜਾ 2 ਦਿਨ ਭੁੱਖਾ ਰਹਿ ਗਿਆ ਤਾਂ ਸਮਝ ਲਓ ਉਹਦਾ 15 ਕਿਲੋ weight ਘਟ ਗਿਆ। ਮੈਂ ਤਾਂ ਇੱਕ ਬੇਨਤੀ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਉਹ ਕਹਿੰਦੇ ਹੁੰਦੇ ਆ ਨਾ ਵੀ ਜੇ ਕਿਸੇ ਚੀਜ਼ ਬਾਰੇ ਨਾ ਪਤਾ ਹੋਵੇ ਤਾਂ ਸਿਆਣੇ ਬੰਦੇ ਤੋਂ ਰਾਏ ਲੈ ਲਈਦੀ ਹੈ। ਇਹਨਾਂ ਦੇ ਵਿੱਚੋਂ 10 ਬੰਦੇ ਇਕੱਠੇ ਕਰ ਲੈਣ, ਠੀਕ ਹੈ, ਜਿਹੜੇ ਮਰਜ਼ੀ ਚੁਣ ਕੇ ਘੋੜਿਆਂ ਵਾਲੇ, ਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਨਾਲ ਮੀਟਿੰਗ ਕਰਕੇ ਪੁੱਛ ਲੈਣ ਵੀ ਭਾਈ ਤੁਹਾਨੂੰ ਲੱਗਦਾ ਕਿਤੇ ਵੀ ਗਲੈਂਡਰ ਆਈ ਹੈ? ਸਾਡੇ MLA Gurmeet Singh Khudian, ਮੀਤ ਹੇਅਰ, ਆਪਣੇ ਜਿਹੜੇ ਸਪੀਕਰ ਸਾਹਿਬ ਹੈ ਉਹ ਵੀ ਆ ਕੇ ਗਏ ਆ। ਅਸੀਂ ਤਾਂ ਜਦੋਂ ਸਾਡਾ ਟੈਂਟ ਲੱਗ ਗਿਆ, ਉਹ ਸਭ ਦਾ ਸਾਂਝਾ ਯਾਰ, ਠੀਕ ਹੈ। ਸਾਡੇ ਕੋਲ ਤਾਂ ਪਿਛਲੀ ਵਾਰੀ ਆ ਕੇ ਇਹ ਗੱਲ ਕਹਿ ਗਏ ਇਹਨਾਂ ਦੇ MLA ਮੰਤਰੀ ਕਿ ਅਸੀਂ ਅਗਲੀ ਵਾਰੀ ਤੋਂ ਸ਼ੋਅ ਕਰਾਇਆ ਕਰਨਾ, ਸਾਨੂੰ ਗਾਈਡ ਕਰੋ, ਤੇ ਅੱਜ ਇਹ ਮੰਡੀਆਂ ਤੇ ਰੋਕ ਲਾ ਰਹੇ ਆ ਯਾਰ। ਜੇ ਤੁਸੀਂ ਕਿਸੇ ਨੂੰ ਦੱਬਣਾ ਹੈ ਨਾ, ਤਾਂ ਤੁਸੀਂ ਆਪਦਾ ਉਦੋਂ ਵੱਡਾ ਕੰਮ ਕਰੋ ਕਿ ਲੋਕ ਉਹਨੂੰ ਛੱਡ ਕੇ ਤੁਹਾਨੂੰ ਫੜਨ ਕਿ ਹਾਂ ਯਾਰ ਇਹ ਬੰਦੇ ਨੇ ਬਹੁਤ ਵਧੀਆ ਕੰਮ ਕੀਤਾ। ਤੁਸੀਂ ਤਾਂ ਪਤੰਦਰ ਉਲਟਿਆ ਸਾਨੂੰ ਜਮਾਂ ਹੀ ਭੁੰਜੇ ਲਾਹ ਰਹੇ ਹੋ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਜ਼ਿਮੀਂਦਾਰਾ ਕੀ ਹੁੰਦਾ ਬਾਈ? ਜ਼ਿਮੀਂਦਾਰਾ ਕੱਲਾ ਫਸਲਾਂ ਤੱਕ ਸੀਮਤ ਨਹੀਂ ਹੁੰਦਾ ਵੀ ਝੋਨਾ, ਕਣਕ ਤੇ ਨਰਮਾ ਬੀਜ ਲਿਆ, ਵੱਢ ਲਿਆ। ਇਹਦੇ ਨਾਲ ਕਈ ਹੋਰ ਚੀਜ਼ਾਂ ਹੁੰਦੀਆਂ, ਜਿਵੇਂ ਹੋ ਗਿਆ ਪਸ਼ੂ ਪਾਲਣ ਹੋ ਗਿਆ, ਫਿਰ ਘੋੜਾ ਪਾਲਣ ਹੋ ਗਿਆ। ਇਹ ਸਾਰੀਆਂ ਚੀਜ਼ਾਂ ਮਿਲ ਕੇ ਜ਼ਿਮੀਂਦਾਰਾ ਬਣਦਾ ਹੈ। ਤੇ ਇਸੇ ਜ਼ਿਮੀਂਦਾਰੇ ਦੇ ਨਾਲ ਸੰਬੰਧਿਤ ਜਿਹੜੇ ਘੋੜਾ ਪਾਲਕ ਨੇ, ਘੋੜਾ ਪਾਲਕ ਇਸ ਸਮੇਂ ਨਿਰਾਸ਼ਾ ਦੇ ਵਿੱਚ ਆ। ਮੈਂ ਕਈ ਪੋਸਟਾਂ ਫੇਸਬੁੱਕ ਤੇ ਦੇਖੀਆਂ। ਕਾਰਨ ਕੀ ਆ? ਕਾਰਨ ਆ ਮੰਡੀਆਂ ਦਾ ਬੰਦ ਹੋਣਾ। ਤੇ ਇਸੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਇਸ ਕੰਮ ਦੇ ਪੋਸਟਰ ਬॉय ਮਨੂ ਸੇਖੋਂ ਨੇ। ਸੇਖੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਨਵਰੀਤ ਬਾਈ, ਤੁਹਾਡਾ ਤੇ ਤੁਹਾਡੀ ਟੀਮ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ, ਤੇ ਸਾਰੇ ਸਰੋਤਿਆਂ ਦਾ ਅੱਖਰ ਦੇਖ ਰਹੇ ਉਹਨਾਂ ਦਾ ਵੀ ਧੰਨਵਾਦ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੋ? ਬਾਈ, ਜਿਵੇਂ ਮੈਂ ਗੱਲ ਕਰੀ ਆ ਵੀ ਜ਼ਿਮੀਂਦਾਰਾ ਕੱਲਾ ਫਸਲਾਂ ਤੱਕ ਸੀਮਤ ਨਹੀਂ, ਇਹਦੇ ਨਾਲ ਜੁੜੇ ਹੋਏ ਧੰਦੇ ਹੁੰਦੇ ਆ ਆਪਣੇ।
ਜੀ ਬਾਈ।
ਧੰਦੇ ਵੀ ਕਾਹਦੇ ਆ? ਇੱਕ ਕਲਚਰ ਆ ਜਿਹੜੇ ਨੂੰ ਆਪਾਂ ਸਾਰੇ ਜਿਉਂ ਰਹੇ ਆ, ਹਨਾ?
ਜੀ ਬਾਈ। ਜੀ ਬਾਈ।
ਕੋਈ ਪਸ਼ੂਆਂ ਦੇ ਰੂਪ ਦੇ ਵਿੱਚ, ਕੋਈ ਮੱਝਾਂ ਗਾਵਾਂ ਦੇ ਰੂਪ 'ਚ ਜਿਉਂਦਾ, ਕੋਈ ਕਿਸੇ 'ਚ।
ਬਿਲਕੁਲ ਬਿਲਕੁਲ ਜੀ।
ਹੁਣ ਪਰ ਮੈਂ ਕਈ ਪੋਸਟਾਂ ਦੇਖੀਆਂ ਘੋੜਾ ਪਾਲਣ ਵਾਲਿਆਂ ਦੀਆਂ, ਉਹ ਕਹਿੰਦੇ ਵੀ ਯਾਰ ਥੋੜੇ ਖਤਰੇ ਦੇ ਬੱਦਲ ਹੈ, ਜਿਹੜਾ ਕੰਮ ਅੱਗੇ ਚੱਲਦਾ ਸੀ ਉਹ ਰੁਕ ਸਕਦਾ, ਨੁਕਸਾਨ ਹੋ ਸਕਦਾ।
ਜੀ ਨਵਰੀਤ ਬਾਈ।
ਤੁਹਾਡੇ ਮੂੰਹੋਂ ਸੁਣ ਕੇ ਗੱਲ ਕੀ ਆ?
ਨਵਰੀਤ ਬਾਈ, ਥੋੜੇ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਮੰਡੀਆਂ ਤੇ ਪੰਜਾਬ ਸਰਕਾਰ ਵੱਲੋਂ ਰੋਕ ਲਾ ਦਿੱਤੀ ਗਈ ਹੈ।
ਹਾਂ ਹਾਂ, ਠੀਕ ਹੈ ਜੀ,
ਰੋਕ ਲਾਉਣ ਦਾ ਕਾਰਨ ਹੈ ਇੱਕ ਗਲੈਂਡਰ ਨਾਮ ਦੀ ਬਿਮਾਰੀ, ਜਿਹੜੀ 3 ਸਾਲ ਪਹਿਲਾਂ ਇੰਡੀਆ ਦੇ ਵਿੱਚ ਆਈ ਸੀ।
ਠੀਕ ਹੈ ਜੀ,
ਇੱਕ ਅੱਧਾ ਕੇਸ ਦਿੱਲੀ ਦੇ ਵਿੱਚ ਆਇਆ ਸੀ। ਉਸ ਤੋਂ ਬਾਅਦ ਸਾਲ ਕੁ ਪਹਿਲਾਂ ਪੰਜਾਬ ਦੇ ਵਿੱਚ ਲਹਿਰੇ ਮੁਹੱਬਤ ਬਠਿੰਡੇ ਦੇ ਨਾਲ 2 ਕੇਸ ਆਏ, ਕਿ ਉਹਨਾਂ ਕੇਸ ਨੂੰ ਉਹਨਾਂ ਨੇ ਵੈਰੀਫਾਈਡ ਕੀਤਾ, ਬਟ ਉਹ ਕਲੀਅਰ ਨਹੀਂ ਹੋਇਆ। ਉਸ ਤੋਂ ਬਾਅਦ ਉਹ ਘੋੜੇ ਉਸ ਮਾਲਕ ਨੇ ਵੇਚਤੇ ਜਾਂ ਅੱਗੇ ਜਿਵੇਂ ਵੀ ਹੋਇਆ, ਉਹ ਘੋੜਿਆਂ ਦਾ ਪਤਾ ਨਹੀਂ ਲੱਗਿਆਗਾ।
ਹਾਂ,
ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਨੇ ਮੰਡੀਆਂ ਦੇ ਉੱਤੇ ਰੋਕ ਲਾਤੀ ਕਿ ਪੰਜਾਬ ਦੇ ਵਿੱਚ ਵੀ ਗਲੈਂਡਰ ਨਾਮ ਦੀ ਬਿਮਾਰੀ ਆ ਚੁੱਕੀ ਆ। ਬਟ ਉਹ ਸੀਗਾ ਕਿ ਇਹੋ ਜਿਹਾ ਕੁਝ ਨਹੀਂ ਸੀਗਾ, ਇੱਕ ਦੋ ਕੇਸ ਸੀਗੇ, ਉਹ ਕੰਮ ਨਿਬੜ ਗਿਆ। ਜਦੋਂ ਘੋੜੇ ਅੱਗੇ ਵੇਖ ਕੇ ਕੀ ਹੈ ਕਿ ਗਲੈਂਡਰ ਇਹੋ ਜਿਹੀ ਇੱਕ ਭਿਆਨਕ ਬਿਮਾਰੀ ਹੈ ਕਿ ਜਦੋਂ ਘੋੜੇ ਨੂੰ ਹੋ ਗਈ ਤਾਂ ਜਿੰਨੇ ਨਾਲ ਦੇ ਘੋੜੇ ਆ ਉਹਨਾਂ ਨੂੰ ਵੀ ਹੋਣੀ ਹੈ।
ਹੂੰ, ਠੀਕ ਹੈ ਜੀ,
ਠੀਕ ਹੈ, ਜੇ ਇੱਕ ਘਰ ਦੇ ਵਿੱਚ 2 ਕੇਸ ਆਏ ਆ ਤਾਂ ਉਸ ਘਰ ਦੇ ਵਿੱਚ 5-6 ਘੋੜੀਆਂ ਹੋਰ ਵੀ ਸੀਗੀਆਂ, ਜੇ ਉਹਨਾਂ 2 ਘੋੜੀਆਂ ਨੂੰ ਹੋ ਸਕਦੇ, ਨਾਲ ਦਿਆਂ ਨੂੰ ਕਿਉਂ ਨਹੀਂ ਹੋਈ?
ਹਾਂ
ਠੀਕ ਆ, ਇਹ ਕੀ ਹੁੰਦਾ ਹੈ ਕਿ ਇੱਕ ਜਿੱਦਾਂ ਆਪਾਂ ਸੈਂਪਲ ਲੈ ਲਏ, ਉਹ ਹੋ ਸਕਦਾ ਯਾਰ ਗਲਤ ਵੀ ਹੋ ਸਕਦੇ ਆ।
ਹਾਂ ਹਾਂ,
ਠੀਕ ਹੈ, ਉਹ ਘੋੜੀਆਂ ਬਿਲਕੁਲ ਸਹੀ ਸੀਗੀਆਂ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ, ਉਹ ਮਾਲਕ ਨੇ ਅੱਗੇ ਵੇਚਤੀਆਂ, ਉਹਨੂੰ ਇੱਕ ਹਊਆ ਬਣਾ ਲਿਆ। ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਨੇ ਮੰਡੀਆਂ ਦੇ ਉੱਤੇ ਰੋਕ ਲਾਤੀ।
ਠੀਕ ਹੈ ਜੀ,
ਸਾਲ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਆਪਣੇ ਇਤਿਹਾਸਿਕ ਮੇਲਾ ਲੱਗਦਾ ਮਾਘੀ ਤੇ, ਉਹ ਮੰਡੀ ਤੇ ਵੀ ਪਹਿਲਾਂ ਇਹ ਰੋਕ ਲਾ ਰਹੇ ਸੀਗੇ, ਤੇ ਬਾਅਦ ਚ ਜਦੋਂ ਜਿਵੇਂ ਜਿਵੇਂ ਗੱਲ ਚੱਲੀ ਤਾਂ ਉਹ ਮੰਡੀ ਕਹਿ ਕੁਹਾ ਕੇ ਹੋ ਗਈ।
ਹਾਂ, ਹੂੰ,
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਅੰਮ੍ਰਿਤਸਰ ਸਾਹਿਬ ਦੀਵਾਲੀ ਤੇ ਮੰਡੀ ਲੱਗਦੀ ਹੈ, ਬਹੁਤ ਪੁਰਾਣੀ ਮੰਡੀ ਹੈ, ਉਹ ਮੰਡੀ ਹੋਈ।
ਠੀਕ ਹੈ ਜੀ,
ਠੀਕ ਹੈ, ਆਮ ਆਦਮੀ ਦੇ ਇੱਕ MLA ਨੇ ਖੁਦ ਉੱਥੇ ਜਾ ਕੇ ਉਹ ਮੰਡੀ ਕਰਵਾਈ।
ਹੂੰ, ਠੀਕ ਹੈ,
ਉਸ ਤੋਂ ਬਾਅਦ ਨਾਭਾ ਮੰਡੀ ਹੋਈ, ਉਸ ਤੋਂ ਬਾਅਦ ਜਗਰਾਵਾਂ ਮੰਡੀ ਇਹਨਾਂ ਨੇ ਹੋਣ ਨਹੀਂ ਦਿੱਤੀ।
ਹੂੰ। ਠੀਕ ਹੈ।
ਉਸ ਤੋਂ ਬਾਅਦ ਫਿਰ ਦੀਵਾਲੀ ਦੀ ਜਿਹੜੀ ਮੰਡੀ ਸੀ, ਜਿਹੜੀ ਪਿਛਲੇ ਵਾਰੀ ਲੱਗੀ ਸੀ, ਐਤਕੀ ਉਸ ਤੇ ਨਹੀਂ ਹੋਣ ਦਿੱਤੀ ਇਹਨਾਂ ਨੇ। ਉਸ ਤੋਂ ਬਾਅਦ ਫਿਰ ਸਾਡੇ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮੇਲਾ ਬਹੁਤ ਪੁਰਾਣਾ ਲੱਗਦਾ ਦੁਸ਼ਹਿਰੇ ਦਾ, ਉਹ ਮੰਡੀ ਤੇ ਵੀ ਇਹਨਾਂ ਨੇ ਰੋਕ ਲਾਈ।
ਹੂੰ।
ਹੁਣ ਅੱਗੇ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਆਪਣੀ ਮਾਘੀ ਦੀ ਮੰਡੀ ਨੂੰ, ਜਿਹੜਾ ਕਿ ਇੱਕ ਬਹੁਤ ਇਤਿਹਾਸਿਕ ਮੇਲਾ ਔਰ ਬਹੁਤ ਪੁਰਾਣਾ, ਇੰਡੀਆ ਦਾ ਸਭ ਤੋਂ ਵੱਡਾ ਮੇਲਾ ਹੈ ਘੋੜਿਆਂ ਦਾ।
ਹਾਂ। ਹੂੰ।
ਤੇ ਇਸ ਮੇਲੇ ਦੇ ਵਿੱਚੋਂ ਕੱਲਾ ਘੋੜਾ ਪਾਲਕਾਂ ਦਾ ਰੁਜ਼ਗਾਰ ਨਹੀਂ ਚੱਲਦਾ, ਇਸ ਮੇਲੇ ਦੇ ਵਿੱਚੋਂ ਪਤਾ ਹੀ ਨਹੀਂ ਕਿੰਨੇ ਕੁ ਲੋਕਾਂ ਦਾ ਰੁਜ਼ਗਾਰ ਚੱਲਦਾ।
ਹੂੰ। ਹੂੰ।
ਠੀਕ ਆ, ਮੰਡੀਆਂ ਨੂੰ ਠੇਕੇ ਤੇ, ਤੁਹਾਨੂੰ ਪਤਾ ਕਿ ਠੇਕੇ ਤੇ ਲੱਗਦੀਆਂ ਕਰੋੜਾਂ ਦੇ ਹਿਸਾਬ ਨਾਲ। ਉਸ ਤੋਂ ਬਾਅਦ ਜਿਹੜੀ ਲਾਈਟ ਹੈ, ਉਹ ਲਾਈਟ ਵਾਲੇ ਮੰਡੀਆਂ ਨੂੰ ਠੇਕੇ ਤੇ ਲੈਂਦੇ ਆ, ਉਹ ਵੀ ਲੱਖਾਂ ਕਰੋੜਾਂ 'ਚ ਕੰਮ ਜਾਂਦਾ।
ਹੂੰ। ਹੂੰ।
ਉਸ ਤੋਂ ਬਾਅਦ ਜਿਹੜੇ ਟੈਂਟਾਂ ਵਾਲੇ ਆ, ਠੀਕ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਟੈਂਟ ਲੱਗਦੇ ਆ, ਠੀਕ ਹੈ, ਉਹਨਾਂ ਦੀ ਲੇਬਰ ਹੈ, ਉਹਨੂੰ ਦੇਖ ਲਓ ਤੁਸੀਂ ਕਿੰਨਾ ਉੱਥੇ ਰੁਜ਼ਗਾਰ ਜਾਂਦਾ ਹੈ।
ਲੱਗਦੇ ਜੀ। ਹਾਂ।
ਫਿਰ ਉਸ ਤੋਂ ਬਾਅਦ ਯੂਪੀ, ਬਿਹਾਰ, ਰਾਜਸਥਾਨ, ਮੈਂ ਕਹਿਣਾ ਵੀ ਦੁਨੀਆ ਦੀ ਆਪਣੀ ਇੰਡੀਆ ਦੇ ਵਿੱਚੋਂ ਇਹੋ ਜਿਹੀ ਕੋਈ ਸਟੇਟ ਨਹੀਂ ਗੀ ਜਿੱਥੋਂ ਕੋਈ ਵਪਾਰੀ ਮੁਕਤਸਰ ਸਾਹਿਬ ਦੀ ਮੰਡੀ ਤੇ ਨਾ ਆਉਂਦਾ ਹੋਵੇ।
ਅੱਛਾ, ਘੋੜਾ ਜਿਹੜੇ ਆਉਣੇ ਆ, ਘੋੜੇ ਆਉਣੇ ਆ, ਉਹਦੇ ਵਿੱਚ ਵੀ ਇਹ ਸਭ ਤੋਂ ਵੱਧ ਗਿਣਤੀ ਚ ਆਉਂਦੇ ਆ ਭਾਰਤ ਦੇ ਵਿੱਚ, ਇਹ ਵੀ ਗੱਲ ਸੱਚੀ ਹੈ?
ਮੈਂ ਵੀਰ ਜੀ, ਮੈਂ ਤੁਹਾਨੂੰ ਕਹਿ ਰਿਹਾ ਕਿ ਇੰਡੀਆ ਲੈਵਲ ਦੀ ਸਭ ਤੋਂ ਵੱਡੀ ਮੰਡੀ ਸ਼੍ਰੀ ਮੁਕਤਸਰ ਸਾਹਿਬ ਹੈ ਤੇ ਦੂਜੇ ਨੰਬਰ ਦੀ ਮੰਡੀ ਪੁਸ਼ਕਰ ਹੈ, ਜਿਹੜੀ ਕਿ ਨਵੰਬਰ ਦੇ ਵਿੱਚ ਲੱਗ ਕੇ ਹਟੀ ਆ।
ਠੀਕ ਹੈ। ਹੂੰ।
ਠੀਕ ਹੈ, ਉਸ ਤੋਂ ਬਾਅਦ ਆਪਣਾ ਹੱਦ ਆ ਗਈ ਹਬੋਰ ਰਾਜਸਥਾਨ ਦੀ।
ਹਾਂ। ਹਾਂ।
ਹਬੋਰ ਤੋਂ ਆਪਣੇ ਪੰਜਾਬ ਦੀ ਹੱਦ ਤੋਂ 15 ਕਿਲੋਮੀਟਰ ਤੇ ਗੰਗਾ ਨਗਰ ਦਾ ਮੇਲਾ ਲੱਗ ਕੇ ਹਟਿਆ।
ਹਾਂ। ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਆਪਣਾ ਗਵਾਂਢੀ ਹਨੂਮਾਨਗੜ੍ਹ ਆ ਗਿਆ।
ਹਾਂ, ਨਾਲ ਹੀ ਹੈ ਜੀ।
ਅੱਜ ਤੋਂ 4 ਦਿਨ ਪਹਿਲਾਂ ਹਨੂਮਾਨਗੜ੍ਹ ਮੇਲਾ ਲੱਗ ਕੇ ਹਟਿਆ।
ਪਰ ਆਪਣੇ ਉਧਰ ਘੋੜੇ ਉੱਧਰ ਵੀ ਗਏ ਹੋਣੇ ਆ।
ਬਿਲਕੁਲ ਬਾਈ ਜੀ, ਆਪਣੇ ਘੋੜੇ ਰਾਜਸਥਾਨ ਪੁਸ਼ਕਰ ਵੀ ਗਏ ਆ, ਆਪਣੇ ਘੋੜੇ ਹਨੂਮਾਨਗੜ੍ਹ ਵੀ ਗਏ ਆ, ਆਪਣੇ ਘੋੜੇ ਗੰਗਾ ਨਗਰ ਵੀ ਗਏ ਆ, ਆਪਣੇ ਘੋੜੇ ਯੂਪੀ ਦੇ ਵਿੱਚ ਸੋਰੂ ਮੰਡੀ ਲੱਗ ਕੇ ਹਟੀ ਆ, ਉੱਥੇ ਵੀ ਗਏ ਆ, ਆਪਣੇ ਘੋੜੇ ਬਦਰੀ ਮੇਲਾ ਲੱਗ ਕੇ ਹਟਿਆ, ਉੱਥੇ ਵੀ ਗਏ ਆ, ਉੱਥੋਂ ਆਏ ਵੀ ਆ।
ਹਾਂ। ਹਾਂ।
ਫਿਰ ਕੱਲੀ ਪੰਜਾਬ 'ਚ ਹੀ ਗਲੈਂਡਰ ਕਿਉਂ ਹੈ?
ਹਾਂ, ਮਤਲਬ ਸੋਚਣ ਵਾਲੀ ਗੱਲ ਆ ਵੀ ਜੇ ਕੋਈ ਬਿਮਾਰੀ ਆਉਣੀ ਹੋਊਗੀ, ਉਹ ਤਾਂ ਉੱਥੇ ਵੀ ਜਾ ਕੇ ਐਕਸਪੋਜ਼ਰ ਚ ਆਏ ਹੋਣੇ ਆ ਘੋੜੇ, ਉਹ ਚ ਬਹੁਤ।
ਜਿਹੜੀ ਗਲੈਂਡਰ ਨਾਮ ਦੀ ਬਿਮਾਰੀ ਹੈ ਨਾ ਬਾਈ ਜੀ, ਇਹ ਇੱਕ ਤੁਸੀਂ ਕਹਿ ਲਓ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਜੇ ਇੱਕ ਜਾਨਵਰ ਨੂੰ ਹੋ ਗਈ ਤਾਂ ਉਹਦੇ ਨਾਲ ਜਿੰਨੇ ਖੜੇ ਉਹਨਾਂ ਨੂੰ ਸਭ ਨੂੰ ਹੋਣੀ ਹੈ।
ਹਾਂ ਹਾਂ। ਠੀਕ ਹੈ।
ਫਿਰ ਯਾਰ ਕੱਲਾ ਪੰਜਾਬ 'ਚ ਹੀ ਗਲੈਂਡਰ ਘੁੰਮਦਾ, ਇੰਡੀਆ ਦੇ ਵਿੱਚ ਹੋਰ ਕਿਤੇ ਗਲੈਂਡਰ ਨਹੀਂ ਘੁੰਮਦੀ।
ਹਾਂ। ਪਰ ਜੇ ਬਾਈ ਹੋਊ, ਆਪਾਂ ਇੱਕ ਕੇਸ ਮੰਨ ਲਈਏ, ਜੇ ਹੋਵੇ ਇੰਨੀ ਸੀਰੀਅਸ ਹੋਵੇ ਤੇ ਸੱਚੀ ਪੰਜਾਬ ਦੇ ਵਿੱਚ ਇਹਦਾ ਡਰ ਹੋਵੇ, ਤਾਂ ਜਿਹੜੇ ਬੰਦਿਆਂ ਨੇ ਘੋੜੇ ਪਾਲਣੇ ਆ, ਬੰਦਾ ਇੰਨੀ ਮਿਹਨਤ ਕਰਦਾ ਹਨਾ, ਆਪਦੇ ਘਰ ਦੇ ਜੀਆਂ ਤੋਂ ਵੱਧ ਕੇ ਉਹਨਾਂ ਦਾ ਖਿਆਲ ਰੱਖਦਾ, ਕਿਹੜਾ ਬੰਦਾ ਜਾਨ ਰਿਸਕ 'ਚ ਪਾ ਕੇ ਲਿਆਊਗਾ? ਇਹ ਵੀ ਸ਼ਾਇਦ।
ਮੈਂ ਤੁਹਾਨੂੰ ਬਾਈ ਜੀ ਉਹੀ ਦੱਸਣਾ ਚਾਹਣਾ ਕਿ ਸਾਡੇ ਪੰਜਾਬ ਦੇ ਵਿੱਚ ਮਾਰਵਾੜੀ ਬਰੀਡ ਤੇ ਨੁਕਰਾ ਬਰੀਡ ਸਭ ਤੋਂ ਟੌਪ ਤੇ ਆ ਜਿਹੜੇ ਪੰਜਾਬ ਦੇ ਵਿੱਚ ਘੋੜੇ ਆ, ਐਦੂ ਟੌਪ ਤੇ ਕਿਤੇ ਵੀ ਨਹੀਂ ਹੈਗੇ।
ਹਾਂ। ਹੂੰ। ਹਾਂ। ਹਾਂ।
ਕਰੋੜਾਂ ਰੁਪਇਆਂ ਦੇ ਘੋੜੇ ਆ ਸਾਡੇ ਪੰਜਾਬ ਦੇ ਵਿੱਚ।
ਹਾਂ।
ਠੀਕ ਹੈ ਯਾਰ, ਐਡਾ ਪਾਗਲ ਕੋਈ ਹੁੰਦਾ ਕਿ ਜੇ ਇਹੋ ਜਿਹੀ ਬਿਮਾਰੀ ਚੱਲਦੀ ਹੋਵੇ ਤੇ ਅਸੀਂ ਆਪਦੇ ਘੋੜੇ ਬਾਹਰ ਲਿਜਾਵਾਂਗੇ?
ਹੂੰ
ਠੀਕ ਹੈ, ਅਸੀਂ ਤਾਂ ਆਪਦੇ ਘੋੜਿਆਂ ਨੂੰ ਬੱਚਿਆਂ ਵਾਂਗੂ ਪਾਲਦੇ ਹਾਂ, ਸਾਡੇ ਤਾਂ ਇੱਕ ਪਰਿਵਾਰ ਦੇ ਮੈਂਬਰ ਆ।
ਹੂੰ ਸਹੀ ਹੈ।
ਤੇ ਜੇ ਇਹੋ ਜਿਹੀ ਬਿਮਾਰੀ ਚੱਲਦੀ ਹੋਵੇ, ਅਸੀਂ ਤਾਂ ਆਪਦੇ ਗੇਟ ਤੱਕ ਬੰਦ ਕਰ ਦਈਏ ਵੀ ਸਾਡੇ ਘਰੇ ਕੋਈ ਬਾਹਰਲਾ ਬੰਦਾ ਨਾ ਆਵੇ, ਤੇ ਅਸੀਂ ਮੇਲਿਆਂ ਤੇ ਲੈ ਕੇ ਜਾਣ ਨੂੰ ਬੈਠੇ ਆ ਯਾਰ।
ਹੂੰ
ਇਹ ਸੋਚਣ ਵਾਲੀ ਗੱਲ ਹੈ ਨਾ। ਇੱਕ ਸਰਕਾਰ ਨੂੰ ਦਿਖ ਰਿਹਾ ਕਿ ਗਲੈਂਡਰ ਆ ਗਈ, ਠੀਕ ਹੈ, ਬਾਹਰਲੀਆਂ ਸਟੇਟਾਂ ਨੂੰ ਕਿਉਂ ਨਹੀਂ ਦਿਖ ਰਿਹਾ ਕਿ ਗਲੈਂਡਰ ਆ ਗਈ?
ਹਾਂ
ਇਕੱਲੀ ਪੰਜਾਬ ਨੂੰ ਕਿਉਂ ਦਿਖ ਰਿਹਾ ਗਲੈਂਡਰ ਆ ਗਈ? ਹਰਿਆਣੇ ਦੇ ਵਿੱਚ ਮੇਲਾ ਲੱਗ ਕੇ ਹਟਿਆ,
ਹਾਂ। ਅੱਛਾ, ਹਰਿਆਣੇ 'ਚ ਵੀ ਲੱਗ ਹਟਿਆ।
ਠੀਕ ਹੈ, ਰੇਸ ਕੋਰਸ ਪੂਨਾ, ਬੰਬੇ, ਸਾਰੇ ਕਿਤੇ ਰੇਸਾਂ ਹੋ ਰਹੀਆਂ, ਉੱਥੇ ਕਿਉਂ ਨਹੀਂ ਗਲੈਂਡਰ ਹੈਗਾ?
ਹਾਂ ਹਾਂ।
ਉਹਨਾਂ ਦੇ ਤਾਂ 5-5 6-6 ਕਰੋੜ ਦਾ ਘੋੜਾ ਹੁੰਦਾ ਇੱਕ।
ਪਰ ਪੰਜਾਬ 'ਚ ਵੀ ਕਈ ਥਾਵਾਂ ਤੇ ਮੈਂ ਫੋਟੋਆਂ ਵੀ ਦੇਖੀਆਂ ਸੀ, ਕੋਈ ਨਿੱਕੀਆਂ ਰੇਸਾਂ ਘੋੜਿਆਂ ਦੀਆਂ ਹੋਈ ਰਹੀ।
ਬਾਈ ਜੀ, ਨਾਭਾ ਮੰਡੀ ਲੱਗੀ, ਠੀਕ ਹੈ, ਲਹਿਰੇ ਮੁਹੱਬਤ ਕੇਸ ਆਏ ਸਾਲ ਪਹਿਲਾਂ ਦੋ, ਜਿੱਥੇ ਪੰਜਾਬ ਦੇ ਵਿੱਚ ਜਿਹੜੇ ਕੇਸ ਦੋ ਹੀ ਆਏ ਆ ਪੰਜਾਬ ਦੇ ਵਿੱਚ, ਠੀਕ ਹੈ।
ਹਾਂ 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 ਹਾਂ
ਉਹਦੇ ਨਾਲ ਪਰਸੋਂ ਮਹਿਰਾਜ ਪਿੰਡ ਆ ਕੈਪਟਨ ਅਮਰਿੰਦਰ ਸਿੰਘ ਦਾ, ਉੱਥੇ ਉਹ ਮਹਿਰਾਜ ਪਿੰਡ ਲਹਿਰੇ ਮੁਹੱਬਤ ਤੋਂ ਮੇਰੇ ਹਿਸਾਬ ਨਾਲ 4-5 ਕਿਲੋਮੀਟਰ ਦੂਰ ਹੋਊਗਾ, ਉੱਥੇ ਇੱਕ ਬਹੁਤ ਵੱਡਾ ਮੇਲਾ ਹੋ ਕੇ ਹਟਿਆ, ਘੋੜਾਂ ਦੀ ਰੇਸ ਹੋ ਕੇ ਹਟੀ, ਪਰਸੋਂ ਹੀ ਮੈਂ ਉੱਥੇ ਜਾ ਕੇ ਆਇਆ।
ਹਾਂ ਹਾਂ।
ਉੱਥੇ ਕਿਉਂ ਨਹੀਂ ਕੈਲੰਡਰ ਆਈ?
ਸਹੀ। ਚਲੋ ਇੱਕ ਆਪਾਂ ਆਮ ਬੰਦੇ ਤੇ ਗੱਲ ਕਰੀਏ ਬਾਈ, ਕੋਈ ਬੰਦਾ, ਤੁਸੀਂ ਤਾਂ ਹੁਣ ਇਹਨੂੰ ਵੱਡੇ ਲੈਵਲ ਤੇ ਸਾਰੇ ਕੰਮ ਕਰਦੇ ਹੋ, ਇਹ ਵੀ ਆਪਾਂ ਨੂੰ ਪਤਾ ਸਾਰਿਆਂ ਨੂੰ, ਪਰ ਇੱਕ ਆਮ ਬੰਦਾ ਉਹ ਕੋਈ ਕਿਤੋਂ ਕੋਈ ਬਛੇਰਾ ਲੈ ਲਿਆ ਉਹਨੇ ਜਾਂ ਬਛੇਰੀ ਲੈ ਲਈ ਕੋਈ, ਉਹਨੂੰ ਪਾਲਿਆ, ਫਿਰ ਉਹਨੂੰ ਇੱਕ ਹੁੰਦਾ ਵੀ ਯਾਰ ਹੁਣ ਮੰਡੀ ਤੇ ਲਿਜਾਊਂਗਾ, ਕੋਈ ਵਧੀਆ ਉੱਥੇ ਓਬਵੀਅਸ ਆ ਉਹਦਾ ਰੇਟ ਮਿਲ ਜੂ ਜਾਂ ਹਨਾ, ਉਹਦੇ ਲਈ ਇੱਕ ਦਿਖਾਉਣ ਦੀ ਇੱਕ ਚੀਜ਼ ਹੈ, ਉਹ ਬੰਦੇ ਤੇ ਵੀ ਇਹਦਾ ਇੱਕ ਅਸਰ ਤਾਂ ਬਹੁਤ ਜ਼ਿਆਦਾ ਪੈਣਾ ਨਾ।
ਜੀ ਬਾਈ, ਬਿਲਕੁਲ ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਦੇ ਟਾਈਮ ਦੇ ਵਿੱਚ ਜਿਹਦੇ ਕੋਲ ਨੁਕਰੀ ਘੋੜੀ ਹੈ ਚੰਗੀ, ਠੀਕ ਹੈ, ਉਹਨੇ ਮੇਟ ਕਰਵਾ ਲਈ, ਸਾਲ ਬਾਅਦ ਉਹਨੇ ਬੱਚਾ ਦੇਤਾ, ਠੀਕ ਹੈ।
ਹਾਂ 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 ਹਾਂ
ਆਪਣੇ ਪੰਜਾਬ ਦੇ ਵਿੱਚ ਵੱਡੀਆਂ ਮੰਡੀਆਂ ਜਿਹੜੀਆਂ ਲੱਗਦੀਆਂ, ਜਿਵੇਂ ਦੁਸ਼ਹਿਰਾ ਹੋ ਗਿਆ, ਮਾਘੀ ਹੋ ਗਈ, ਠੀਕ ਹੈ, ਜਗਰਾਵਾਂ ਹੋ ਗਿਆ, ਬੰਦਾ ਅਗਲਾ ਮਿਹਨਤ ਕਰਕੇ 6 ਮਹੀਨਿਆਂ ਦਾ ਬੱਚਾ ਪਾਲ ਕੇ ਉਹਨੂੰ ਵੇਚਣ ਜਾਂਦਾ, ਠੀਕ ਹੈ।
ਹਾਂ ਹਾਂ ਹੂੰ
ਨੁਕਰਾ ਬੱਚਾ ਜਿਹੜਾ ਜੇ ਤਾਂ ਨਾਰਮਲ ਬੱਚਾ ਹੈ ਤਾਂ ਉਹ 2 ਲੱਖ ਰੁਪਏ ਦਾ ਵਿਕਦਾ, ਜੇ ਉਹ ਬਾਹਲਾ ਚੰਗਾ ਬੱਚਾ ਹੈ ਤਾਂ ਉਹਦੀ 5 ਲੱਖ, 10 ਲੱਖ, 7 ਲੱਖ ਕੀਮਤ, ਉਹਦੀ ਕੋਈ ਕੀਮਤ ਨਹੀਂ ਹੈਗੀ, ਠੀਕ ਹੈ।
ਹੂੰ ਹੂੰ
ਇੱਕ 5 ਕਿੱਲਿਆਂ ਦਾ ਠੇਕਾ, 5 ਕਿੱਲਿਆਂ ਦੀ ਵਾਹੀ ਕਰ ਲਈ ਤੇ ਇੱਕ ਘਰੇ ਘੋੜੀ ਸਵਾਲੀ ਇੱਕ ਬਰਾਬਰ ਹੈ, ਠੀਕ ਹੈ।
ਹੂੰ ਅੱਛਾ।
ਉਹਨੂੰ ਅਸੀਂ ਕਿਸਾਨੀ ਦੇ ਨਾਲ, ਤਾਂ ਹੀ ਤਾਂ ਅਸੀਂ ਇਸ ਧੰਦੇ ਨੂੰ ਕਿਸਾਨੀ ਦੇ ਨਾਲ ਜੋੜਦੇ ਹਾਂ ਕਿ ਜਿਹੜਾ ਕਿਸਾਨ ਹੈ, ਮੰਨ ਲਓ ਇੱਕ ਨਾਰਮਲ ਕਿਸਾਨ ਹੈ, ਛੋਟੇ ਜ਼ਿਮੀਂਦਾਰ ਦੀ ਆਪਾਂ ਗੱਲ ਕਰ ਲੈਂਦੇ ਹਾਂ, ਉਹਦੇ ਘਰੇ 2 ਘੋੜੀਆਂ ਰੱਖੀਆਂ ਹੋਈਆਂ, ਛੋਟਾ ਜ਼ਿਮੀਂਦਾਰ ਹੈ 5-4 ਕਿੱਲਿਆਂ ਵਾਲਾ, ਉਹਦੇ ਘਰੇ 2 ਘੋੜੀਆਂ, ਉਹ ਬੰਦਾ ਸ਼ੌਂਕ ਆ ਉਹਨੂੰ, ਉਹਨੇ ਘਰੇ ਬੱਚੇ ਲੈਣ ਨੂੰ ਘੋੜੀਆਂ ਰੱਖ ਲਈਆਂ, ਵੇਚਣ ਨੂੰ ਘੋੜੀਆਂ ਰੱਖ ਲਈਆਂ, ਠੀਕ ਹੈ।
ਹਾਂ ਹੂੰ ਹਾਂ ਠੀਕ ਹੈ। ਹੂੰ
ਉਹ ਬੰਦਾ ਆਪਦੀ ਖੇਤੀ ਦੇ ਨਾਲ ਨਾਲ ਘੋੜੀਆਂ ਪਾਲਦਾ ਕਿਉਂਕਿ ਉਹਨੇ ਸਵੇਰ ਜਾਣਾ, ਠੀਕ ਹੈ, ਆਪਦੇ ਨਾਲ ਮੋਟਰਸਾਈਕਲ ਹੋ ਗਿਆ ਜਾਂ ਜਿਵੇਂ ਆਪਣੇ ਬਲਦ ਗੱਡੀਆਂ ਚੱਲਦੀਆਂ ਉਹਦੇ ਨਾਲ ਆਪਦੇ ਘੋੜੇ ਬੰਨ੍ਹ ਲਏ, ਜਾ ਕੇ ਘੁਮਾ ਲਿਆਇਆ, ਉੱਥੇ ਜਾ ਕੇ ਖੁੱਲੇ ਛੱਡ ਲਏ, ਠੀਕ ਹੈ। ਉਹ ਬੰਦਾ ਜੇ ਮੰਨ ਲਓ 5 ਕਿੱਲਿਆਂ ਦੀ ਖੇਤੀ ਇੱਕ ਬੰਦਾ ਕਰ ਰਿਹਾ ਨਾ, ਤਾਂ ਉਹਦੇ ਨਾਲ ਜਿਹੜੀਆਂ 2 ਘੋੜੀਆਂ ਉਹਦੀਆਂ, ਉਹ ਉਹਨੂੰ 5 ਕਿੱਲਿਆਂ ਨਾਲੋਂ ਵੱਧ ਕਮਾਈ ਦੇ ਰਹੀਆਂ, ਠੀਕ ਹੈ।
ਹੂੰ
ਮੰਨ ਲਓ ਹੁਣ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਸਾਲ ਤੋਂ ਇੱਕ ਬੱਚਾ ਪਾਲ ਰਿਹਾ, ਉਹਦਾ ਖਰਚਾ ਹੋ ਰਿਹਾ ਸਾਲ ਤੋਂ, ਹੁਣ ਉਹਦਾ ਵੇਚਣ ਦਾ ਟਾਈਮ ਹੈ ਮਾਘੀ ਤੇ, ਤੇ ਜੇ ਮਾਘੀ ਦੀ ਮੰਡੀ ਬੰਦ ਹੋ ਗਈ ਤਾਂ ਸਮਝ ਲਓ ਸਾਲ ਤੇ ਫਿਰ ਗੱਲ ਗਈ।
ਹੂੰ ਹੂੰ
ਦੇਖੋ ਕਿੰਨਾ ਨੁਕਸਾਨ ਆ ਉਹਦਾ, ਕਿੱਥੇ ਅੱਜ ਉਹਨੂੰ ਪੈਣਾ, ਅੱਜ ਉਹਨੂੰ ਪੈਸੇ ਆਉਣੇ ਆ ਘਰੇ ਬੈਠੇ ਨੂੰ, ਤੇ ਉਹਨੂੰ ਫੇਰ ਸਾਲ ਸਾਂਭਣਾ ਪੈਣਾ।
ਸਹੀ ਆ। ਤੇ ਨਾਲੇ ਬਈ ਇੱਕ ਯਾਰ ਦਿਲ ਜਿਹਾ ਵੀ ਟੁੱਟਦਾ ਬੰਦੇ ਦਾ ਫਿਰ, ਐ ਸੰਭੂ ਕੌਣ, ਐ ਤਾਂ ਰੱਖਣੇ ਹੀ ਨਹੀਂ ਲੋਕਾਂ ਨੇ ਫਿਰ।
ਬਾਈ ਜੀ ਦੇਖੋ, ਸਾਡੇ ਪੰਜਾਬ ਦੇ ਵਿੱਚ ਸ਼ੋਅ ਹੁੰਦੇ ਆ, ਠੀਕ ਹੈ, ਲੋਕ ਅੱਜ ਦੇ ਟਾਈਮ ਦੇ ਵਿੱਚ ਲੋਕ ਇਹਨਾਂ ਨੂੰ ਮੈਨੂੰ ਲੱਗਦਾ ਕਿ ਆਪਦੇ ਜਵਾਕਾਂ ਨਾਲੋਂ ਵੀ ਵੱਧ ਕੇਅਰ ਕਰਦੇ ਕਿ ਸਾਡੇ ਘੋੜੇ ਸ਼ੋਅ ਜਾਣਗੇ, ਉੱਥੇ ਜਿੱਤਣਗੇ, ਸਾਡੇ ਘਰੇ ਟਰੋਫੀ ਆਊਗੀ, ਸਾਡੇ ਲਾਲ ਪੀਲਾ ਫੁੱਲ ਬੰਨਿਆ, ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਯਾਰ ਸ਼ੋਅ ਆ ਗਿਆ, ਠੀਕ ਹੈ।
ਹਾਂ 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 ਹਾਂ
ਹੁਣ ਆਪਾਂ ਮੁਕਤਸਰ ਮਾਘੀ ਤੇ ਸ਼ੋਅ ਕਰਵਾਉਣੇ ਆ, ਹੁਣ ਲੋਕਾਂ ਨੂੰ ਇੰਨੀ ਉਹਦੀ ਚਾਹਨਾ ਹੈ, ਮੈਨੂੰ ਲੱਗਦਾ ਕਿ ਮੈਨੂੰ ਰੋਜ਼ ਦੇ 2-4 ਫੋਨ ਆਉਂਦੇ ਆ।
ਹਾਂ ਹਾਂ
ਕੱਲ ਮੈਨੂੰ ਇੱਕ ਫੋਨ ਆਇਆ ਮੋਹਾਲੀ ਦੇ ਨਾਲੋਂ ਹੀ ਮੈਨੂੰ ਬੰਦਿਆਂ ਦਾ, ਬਈ ਯਾਰ ਮੰਡੀ ਜ਼ਰੂਰ ਲਵਾਇਓ, ਵਧੀਆ ਬੰਦੇ ਆ, ਛੋਟੇ ਵਪਾਰੀ ਆ ਉਹ, ਠੀਕ ਹੈ, ਵਧੀਆ ਉਹਨਾਂ ਕੋਲ 10-15 ਘੋੜੀਆਂ ਹੁੰਦੀਆਂ, ਆਪਦੇ ਘਰ ਦੀ ਕਬੀਲਦਾਰੀ ਨਾਲ ਚਲਾਉਂਦੇ ਆ।
ਹਾਂ ਹਾਂ
ਉਹਨਾਂ ਬੰਦਿਆਂ ਦਾ ਸਪੈਸ਼ਲ ਫੋਨ ਆਇਆ ਕਿ ਯਾਰ ਬਾਈ ਕਹਿ ਕੁਹਾ ਕੇ ਜੇ ਸਾਡੀ ਕਿਤੇ ਲੋੜ ਹੋਈ ਤਾਂ ਅਸੀਂ ਜ਼ਰੂਰ ਪਹੁੰਚਾਂਗੇ, ਪਰ ਮੰਡੀ ਜ਼ਰੂਰ ਲਵਾਇਓ।
ਹੂੰ
ਹਰ ਇੱਕ ਬੰਦੇ ਨੂੰ ਹੁੰਦਾ ਜਿਹਦੇ ਘਰੇ 15 ਘੋੜੀਆਂ ਵੇਚਣ ਵਾਲੀਆਂ ਖੜੀਆਂ, ਠੀਕ ਹੈ, ਮੰਨ ਲਓ ਰੋਜ਼ ਦਾ ਖਰਚਾ ਹੈ, ਇਹ ਤਾਂ ਕੋਈ ਕਾਰ ਜੀਪ ਤਾਂ ਹੈ ਨਹੀਂ ਵੀ ਸੈਲਫ ਮਾਰਾਂਗੇ ਫੇਰ ਤੇਲ ਮੱਚੂਗਾ, ਇਹਨਾਂ ਨੇ ਤਾਂ ਬਾਈ ਖਾਣਾ ਹੈ, ਠੀਕ ਹੈ, ਇਹ ਤਾਂ ਆਪਣੇ ਨਾਲ ਦੇ, ਇਹਨਾਂ ਨੇ ਤਾਂ ਖਾਈ ਜਾਣਾ, ਇਹਨਾਂ ਨੂੰ ਤਾਂ ਭੁੱਖੇ ਵੀ ਨਹੀਂ ਰੱਖ ਸਕਦੇ।
ਹਾਂ ਸਹੀ ਆ। ਹੂੰ
ਜੇ ਭੁੱਖੇ ਮੰਨ ਲਓ ਘੋੜਾ 2 ਦਿਨ ਭੁੱਖਾ ਰਹਿ ਗਿਆ ਤਾਂ ਸਮਝ ਲਓ ਉਹਦਾ 15 ਕਿਲੋ weight ਘਟ ਗਿਆ, ਠੀਕ ਹੈ।
ਠੀਕ ਹੈ ਜੀ।
ਇਹ ਤਾਂ ਇੱਕ ਸੋਹਲ ਜਾਨਵਰ ਹੈ, ਮੱਝ ਗਾਂ ਤਾਂ ਕੋਈ ਹੈ ਨਹੀਂਗੀ ਵੀ ਇੱਕ ਟਾਈਮ ਭੁੱਖੀ ਵੀ ਰਹਿ ਜੂਗੀ।
ਹਾਂ ਹਾਂ ਹਾਂ
ਇਸ ਕਰਕੇ ਜਿਹੜੇ ਘਰੇ ਖੜੇ ਆ ਇਹ ਸਾਡੇ ਖਰਚਾ ਚੱਲ ਰਿਹਾ।
ਹੂੰ
ਜੇ ਅਸੀਂ ਕਮਾਈ ਕਰਦੇ ਆ ਨਾ ਤਾਂ ਕੱਲਾ ਕਿਸੇ ਨੂੰ ਇਹ ਦਿਖੇ ਵੀ ਇਹਨਾਂ ਤਾਂ ਹੁਣ ਜਿਵੇਂ ਮੈਂ ਗੱਲ ਦੱਸ ਕੇ ਹਟਿਆ ਵੀ ਸਾਲ ਸਾਂਭ ਕੇ ਬੱਚਾ 5 ਲੱਖ ਦਾ ਵਿਕਦਾ, ਠੀਕ ਹੈ, ਤੇ ਉਹ ਸਾਲ ਸਾਂਭਣ ਤੇ ਉਹਦਾ ਖਰਚਾ ਵੀ ਹੈ। ਇਹ ਕੋਈ ਮੱਝ ਗਾਂ ਤਾਂ ਹੈ ਨਹੀਂਗੀ ਵੀ ਜਿਵੇਂ ਆਟਾ ਸਾੜਿਆ ਤੇ ਸੂੜਾ ਬਚ ਗਿਆ ਤੇ ਉਹ ਸਿੱਟਤਾ ਘੋੜੇ ਨੂੰ, ਉਹ ਤਾਂ ਨਹੀਂ ਪੈਣਾ ਗਾ ਇਹਨੂੰ, ਠੀਕ ਹੈ।
ਇਹਦੀ ਮਿਹਨਤ ਵੀ ਆ। ਹਾਂ ਹੂੰ
ਇਹਨੂੰ ਤਾਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਾਣੀਆਂ ਨੇ, ਛੋਲੇ ਖਾਣੇ ਆ, ਅੱਜ 75 ਰੁਪਏ ਕਿੱਲੋ ਹੈ, ਠੀਕ ਹੈ, ਤੁਹਾਡੀ ਜਮੀ ਹੈ 3500 4000 ਨੂੰ ਜਮੀ ਹੋਈ ਪਈ ਹੈ, ਚੰਗੀਆਂ ਚੀਜ਼ਾਂ ਖਾਣੀਆਂ ਨੇ, ਠੀਕ ਹੈ। ਤਾਂ ਇਹ ਬਈ ਲੋਕਾਂ ਦਾ ਘਰੇ ਖੜਿਆਂ ਦਾ ਇਹਨਾਂ ਦਾ ਖਰਚਾ ਵੀ ਹੈ। ਤੇ ਜਿਹੜੇ ਲੋਕ ਹੁਣ ਮੰਨ ਲਓ ਜਗਰਾਵਾਂ ਮੰਡੀ ਲੱਗਣੀ ਸੀ, ਜਗਰਾਵਾਂ ਮੰਡੀ ਤੇ ਲੋਕਾਂ ਨੇ ਉਦੋਂ ਪਹਿਲਾਂ ਪਹਿਲਾਂ ਕਿਸੇ ਨੇ 20 ਘੋੜੀਆਂ ਬੰਨ੍ਹ ਲਈਆਂ ਵੇਚਣ ਵਾਸਤੇ, ਕਿਸੇ ਨੇ 25 ਬੰਨ੍ਹ ਲਈਆਂ, ਹੁਣ ਉਦੋਂ ਦੀਆਂ ਬਾਈ ਖਾਈ ਰਹੀਆਂ।
ਹੂੰ
ਜੇ ਆ ਰਾਜਸਥਾਨ ਵਾਲੀਆਂ ਮੰਡੀਆਂ ਨਾ ਲੱਗਦੀਆਂ, ਉੱਥੇ ਨਾ ਜਾਨਵਰ ਜਾਂਦੇ, ਤਾਂ ਮੰਨ ਲਓ ਜਿਨ੍ਹਾਂ ਕੋਲੇ 35 35 40 40 ਘੋੜੀਆਂ ਖੜੀਆਂ ਸੀ, ਉਹਨਾਂ ਦਾ ਤਾਂ ਸਾਲ ਦੀ ਕਮਾਈ ਗਈ ਸੀ ਸਾਰੀ, ਉਹਨਾਂ ਨੇ ਤਾਂ ਆਪਦੀ ਵੀ ਲੈ ਜਾਣੀ ਸੀ ਨਾਲ।
ਬਿਲਕੁਲ ਸਹੀ ਬਈ। ਤੇ ਹੁਣ ਪਰ ਇੱਕ ਗੱਲ ਮੈਂ ਫੇਰ ਪੁੱਛਦਾ, ਚਲੋ ਬਾਕੀ ਵੀ ਬੰਦ ਹੋਈਆਂ, ਇੱਕ ਮੰਡੀ ਸਾਡੀ ਬਹੁਤ ਵੱਡੀ ਆ ਹਨਾ, ਤੇ ਉਹਦਾ ਪੂਰਾ ਨਾਮ ਆ ਤੇ ਇਤਿਹਾਸਕ ਵੀ ਆ ਹਨਾ, ਸਿੱਖ ਧਰਮ ਨਾਲ ਵੀ ਉਹ ਥਾਂ ਜੁੜੀ ਹੋਈ ਆ ਸ਼੍ਰੀ ਮੁਕਤਸਰ ਸਾਹਿਬ ਦੀ, ਨੇੜੇ ਹੀ ਗੁਰੂ ਸਾਹਿਬ ਦੇ ਘੋੜੇ ਉੱਥੇ ਹਨਾ ਚਰਦੇ ਰਹੇ ਹੈਗੇ, ਉਹ ਥਾਵਾਂ ਵੀ ਬਿਲਕੁਲ ਨਾਲ ਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹਾਂ
ਇੱਕ ਲੋਕਾਂ ਦੇ ਦਿਲ 'ਚ ਵੀ ਗੱਲ ਬੈਠੀ ਵੀ ਆ ਕਿ ਉਹ ਲਾਈ ਜਾ ਸਕਦੀ ਆ ਜੇ ਮਤਲਬ ਉਹ ਹੈ ਹੀ ਨਹੀਂ ਪਹਿਲੀ ਗੱਲ ਤਾਂ ਹਨਾ ਬਿਮਾਰੀ, ਫਿਰ ਤਾਂ ਯਾਰ ਬਿਲਕੁਲ ਹੀ ਕੋਈ ਡਰ ਨਹੀਂ ਹੋਣਾ ਚਾਹੀਦਾ। ਤੇ ਜੇ ਇਨ ਕੇਸ ਮੰਨ ਵੀ ਲੱਗੇ, ਕੋਈ ਇਹਤਿਆਤ ਵਰਤ ਕੇ ਵੀ ਤਾਂ ਲਾਈ ਤਾਂ ਜਾ ਸਕਦੀ ਹੈ ਜੇ ਸਰਕਾਰ ਆਪਦੀ ਆਈ ਤਾਂ।
ਬਾਈ ਜੀ, ਸ਼੍ਰੀ ਮੁਕਤਸਰ ਸਾਹਿਬ ਸਾਰੀ ਦੁਨੀਆ ਨੂੰ ਪਤਾ ਕਿ ਗੁਰੂਆਂ ਦੀ ਧਰਤੀ ਆ, 40 ਮੁਕਤਿਆਂ ਦੀ ਧਰਤੀ ਆ, ਠੀਕ ਹੈ।
ਹੂੰ ਹਾਂ ਹਾਂ
ਜਿਹੜਾ ਮੇਲਾ ਲੱਗਦਾ ਉੱਥੇ ਮਾਘੀ ਦਾ, ਉਹ ਸਾਡੀਆਂ ਸੁਰਤਾਂ ਤੋਂ ਪਹਿਲਾਂ ਦਾ ਹੈ, ਠੀਕ ਹੈ।
ਹਾਂ ਹਾਂ
ਇਤਿਹਾਸਿਕ ਮੇਲਾ ਹੈ, ਉੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਆਪਦੇ ਘੋੜੇ ਲੈ ਕੇ ਪਹੁੰਚਦੀਆਂ, ਮੰਡੀ ਦੇ ਵਿੱਚ ਉਹ ਆਉਂਦੇ ਆ ਆਪਣੇ।
ਹਾਂ।
ਮੈਨੂੰ ਲੱਗਦਾ ਕਿ ਜਿੱਥੇ ਮੰਡੀ ਲੱਗਦੀ ਉੱਥੋਂ 5 ਕਿਲੋਮੀਟਰ ਤੇ ਗੁਰੂ ਘਰ ਹੈ, ਇਤਿਹਾਸਿਕ ਗੁਰੂ ਘਰ ਹੈ, ਠੀਕ ਹੈ।
ਹੂੰ
ਅੱਜ ਉਹ ਮੰਡੀ ਤੇ ਰੋਕ ਲਾਉਂਦੇ ਆ। ਪਹਿਲੀ ਗੱਲ ਤਾਂ ਕਾਰਨ ਹੀ ਹੈ ਨਹੀਂ ਕੋਈ ਰੋਕ ਲਾਉਣ ਦਾ। ਜਿਹੜਾ ਕਾਰਨ ਨੂੰ ਦੱਸਿਆ ਜਾ ਰਿਹਾ ਉਹ ਕਾਰਨ ਹੈ ਹੀ ਨਹੀਂ।
ਹੂੰ ਹੂੰ
ਜੇ ਉਹਨੂੰ ਹਊਆ ਬਣਾਉਣਾ, ਉਹਨੂੰ ਮੁੱਦਾ ਬਣਾਉਣਾ, ਤਾਂ ਬਾਈ ਜੀ ਕੁਛ ਮਰਜ਼ੀ ਕਰੀ ਜਾਣ, ਠੀਕ ਹੈ।
ਹਾਂ।
ਉਹ ਤਾਂ ਇੱਕ ਕਹਿਣ ਦੀਆਂ ਗੱਲਾਂ ਹੁੰਦੀਆਂ ਕਿ ਆਹ ਕੰਮ ਹੋ ਗਿਆ, ਠੀਕ ਹੈ। ਇਹ ਚੱਲਦਾ ਵੀ ਹੈ ਸਰਕਾਰਾਂ 'ਚ, ਕਦੇ ਉਹਨੇ ਆਹ ਕਰਤਾ, ਉਹਨੇ ਆਹ ਕਰਤਾ, ਇਹ ਤਾਂ ਮੁੱਦੇ ਹੁੰਦੇ ਆ, ਠੀਕ ਹੈ। ਪਰ ਇਹ ਜਿਹੜਾ ਅਸੀਂ ਘੋੜਾ ਪਾਲਣ ਵਾਲੇ ਬੰਦੇ ਆ, ਸਾਨੂੰ ਇਹਨਾਂ ਨਾਲ ਬੇਹੱਦ ਪਿਆਰ ਹੈ। ਅਸੀਂ ਖੁਦ ਕਹਿ ਰਹੇ ਹਾਂ ਵੀ ਇਹੋ ਜਿਹੀ ਕੋਈ ਬਿਮਾਰੀ ਹੈ ਨਹੀਂ ਸਾਡੇ ਘੋੜਿਆਂ ਨੂੰ ਤਾਂ ਅੱਜ ਤਾਈਂ, ਰੱਬ ਕਰੇ ਨਾ ਹੀ ਆਵੇ ਇਹੋ ਜਿਹਾ ਕੁਛ।
ਹੂੰ
ਸਾਡੇ ਤਾਂ ਜਿੰਨੇ ਲਿੰਕ ਵਾਲੇ ਬੰਦੇ ਆ, ਆਲ ਇੰਡੀਆ ਦੇ ਵਿੱਚ ਅਸੀਂ ਘੁੰਮਦੇ ਆ, ਸਾਨੂੰ ਤਾਂ ਕਿਤੇ ਸੁਣਨ ਨੂੰ ਮਿਲਿਆ ਨਹੀਂ ਵੀ ਫਲਾਨੇ ਦੇ ਘਰੇ ਗਲੈਂਡਰ ਆ ਗਈ, ਠੀਕ ਹੈ।
ਹੂੰ
ਜੇ ਇਹਨੂੰ ਹਊਆ ਬਣਾਉਣਾ, ਮੈਂ ਤਾਂ ਇੱਕ ਬੇਨਤੀ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਠੀਕ ਹੈ, ਕਿ ਉਹ ਕਹਿੰਦੇ ਹੁੰਦੇ ਆ ਨਾ ਵੀ ਜੇ ਕਿਸੇ ਚੀਜ਼ ਬਾਰੇ ਨਾ ਪਤਾ ਹੋਵੇ ਤਾਂ ਸਿਆਣੇ ਬੰਦੇ ਤੋਂ ਰਾਏ ਲੈ ਲਈਦੀ ਹੈ। ਜੇ ਇਹਨੂੰ ਤੁਸੀਂ ਇੱਕ ਰਾਜਨੀਤਿਕ ਤੌਰ ਤੇ ਮੰਡੀਆਂ ਤੇ ਰੋਕ ਲਾ ਰਹੇ ਹੋ, ਫਿਰ ਤਾਂ ਹੈਗੀ ਬਹੁਤ ਮਾੜੀ ਗੱਲ।
ਹੂੰ ਠੀਕ ਹੈ।
ਜਾਂ ਤੁਹਾਨੂੰ ਮਿਸਗਾਈਡ ਕੀਤਾ ਜਾ ਰਿਹਾ, ਤਾਂ ਤੁਸੀਂ ਦੇਖੋ ਕਿਸਾਨੀ ਆਪਣੀ ਕਿਸਾਨੀ ਹੈ।
ਹੂੰ
ਉਂਝ ਤਾਂ ਆਪਣੇ ਸੀਐਮ ਸਾਹਿਬ ਕਹਿ ਰਹੇ ਆ ਵੀ ਮੈਂ ਕਿਸਾਨੀ ਕੀਤੀ ਹੈ, ਮੈਂ ਫੀਟਰਾਂ ਦੇ ਮੂਹਰੇ ਵੀ ਪਿਆ, ਮੈਂ ਮੱਛਰਦਾਨੀਆਂ ਵੀ ਲਾਈਆਂ, ਤੇ ਇਹ ਵੀ ਤਾਂ ਵੀਰੇ ਇੱਕ ਕਿਸਾਨੀ ਨਾਲ ਜੁੜਿਆ ਧੰਦਾ ਨਾ। ਫਿਰ ਐਂ ਕਰਨ, ਪੰਜਾਬ ਦੇ ਇਹਨਾਂ ਦੇ ਵਿੱਚੋਂ 10 ਬੰਦੇ ਇਕੱਠੇ ਕਰ ਲੈਣ, ਠੀਕ ਹੈ, ਜਿਹੜੇ ਮਰਜ਼ੀ ਚੁਣ ਕੇ ਘੋੜਿਆਂ ਵਾਲੇ, ਤੇ ਉਹਨਾਂ ਨੂੰ ਬਿਠਾ ਕੇ ਉਹਨਾਂ ਨਾਲ ਮੀਟਿੰਗ ਕਰਕੇ ਪੁੱਛ ਲੈਣ ਵੀ ਭਾਈ ਤੁਹਾਨੂੰ ਲੱਗਦਾ ਕਿਤੇ ਵੀ ਗਲੈਂਡਰ ਆਈ ਹੈ?
ਹੂੰ ਰਾਜਨੀਤਿਕ ਕਾਰਨ ਵੀ ਤਾਂ ਹੋ ਸਕਦਾ, ਸਾਰੇ ਘੋੜਿਆਂ ਵਾਲੇ ਤਾਂ ਸੁਖਬੀਰ ਬਾਦਲ ਸੁਖਬੀਰ ਬਾਦਲ ਕਰਦੇ ਆ।
ਨਹੀਂ, ਰਾਜਨੀਤਿਕ, ਸੁਣ ਲਓ ਮੇਰੀ ਗੱਲ, ਰਾਜਨੀਤਿਕ ਕਾਰਨ, ਰਾਜਨੀਤਿਕ ਕਾਰਨ ਇਹਨੂੰ ਬਣਾਇਆ ਜਾ ਰਿਹਾ ਹੈ ਨਹੀਂਗਾ, ਇਹਨੂੰ ਬਣਾਇਆ ਜਾ ਰਿਹਾ।
ਹਾਂ ਹੂੰ ਹੂੰ
ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਸੇ ਮੰਡੀ ਦੇ ਉੱਤੇ, ਸ਼੍ਰੀ ਮੁਕਤਸਰ ਸਾਹਿਬ ਮੰਡੀ ਦੇ ਉੱਤੇ ਇੱਕ ਸ਼ੋਅ ਹੋਣ ਲਾਈ ਸੀ, ਜਿਹੜੇ ਇੰਡੀਆ ਲੈਵਲ ਤੇ, ਇੰਡੀਆ ਲੈਵਲ ਦਾ ਸਭ ਤੋਂ ਵੱਡਾ ਸ਼ੋਅ ਹੋਇਆ ਸੀ ਆਪਣੇ ਸ਼੍ਰੀ ਮੁਕਤਸਰ ਸਾਹਿਬ ਤੇ।
ਹੂੰ ਹੂੰ ਹੂੰ
ਹੁੰਦਾ ਰਿਹਾ ਜਿੰਨਾ ਚਿਰ ਸਰਕਾਰ ਰਹੀ, ਆਏ ਸਾਲ ਹੁੰਦਾ ਰਿਹਾ।
ਹਾਂ
ਉਸ ਤੋਂ ਬਾਅਦ ਇਹਨਾਂ ਨੇ ਜ਼ਿਲ੍ਹਿਆਂ ਦੇ ਸ਼ੋਅ ਵੀ ਕੀਤੇ, ਠੀਕ ਹੈ। ਇੱਕ ਯਾਰ ਉਹਨੂੰ ਦੇਖ ਕੇ ਹੁਣ ਜੇ ਕਿਸੇ ਨੇ, ਤੁਸੀਂ ਮੰਨ ਲਓ ਕੋਈ ਚੰਗਾ ਕੰਮ ਕਰਦੇ ਹੋ, ਉਹਦੇ ਵਿੱਚ ਤੁਹਾਡਾ ਨਾਂ ਤਾਂ ਹੋਊਗਾ ਨਾ, ਉਹਨੂੰ ਕੋਈ ਦੱਬ ਤਾਂ ਨਹੀਂ ਸਕਦਾ।
ਹੂੰ ਉਹ ਤਾਂ ਹੋਊਗਾ ਨਹੀਂ ਸਰ।
ਠੀਕ ਹੈ ਨਾ?
ਹਾਂ।
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਕੰਮ ਕੀਤੇ ਆ, ਉਹਨੂੰ ਜਿੰਨਾ ਮਰਜ਼ੀ ਦੱਬ ਲਓ, ਦੱਬਿਆ ਨਹੀਂ ਜਾਣਾ ਕੰਮ।
ਹੂੰ
ਉਹ ਚੰਗਾ ਤਾਂ ਚੰਗਾ ਹੀ ਹੈ, ਠੀਕ ਹੈ। ਜੇ ਉਹਨਾਂ ਨੇ ਕੁਝ ਗਲਤ ਕੀਤਾ ਤਾਂ ਉਹਨੂੰ ਜਿੰਨਾ ਮਰਜ਼ੀ ਚੰਗਾ ਸਮਝ ਲਓ, ਉਹ ਮਾੜਾ ਰਹੂਗਾ।
ਹੂੰ
ਜੇ ਕਿਸੇ ਨੇ ਗਲਤੀ ਕਰਤੀ ਤਾਂ ਉਹ ਮਾੜਾ ਰਹਿਣਾ, ਠੀਕ ਹੈ।
ਹੂੰ ਹੂੰ ਹਾਂ
ਹੁਣ ਜੇ ਇਹਨੂੰ ਕੰਮ ਨੂੰ ਇੱਕ ਰਾਜਨੀਤਿਕ ਮੁੱਦਾ ਬਣਾਇਆ ਜਾ ਰਿਹਾ ਵੀ ਇੱਥਾਂ ਜੀ ਇੱਥੇ ਤਾਂ ਅਕਾਲੀ ਦਲ ਦੇ ਹੀ ਬੰਦੇ ਆਉਂਦੇ ਆ, ਘੋੜੇ ਹੀ ਅਕਾਲੀ ਦਲ ਵਾਲਿਆਂ ਕੋਲੇ ਰੱਖੇ ਆ, ਇਹ ਤਾਂ ਯਾਰ ਦੇਖੋ ਅਸੀਂ ਤਾਂ ਇਹਨੂੰ ਸਮਝਦੇ ਨਹੀਂਗੇ, ਸਾਡੇ ਤਾਂ ਘੋੜੇ ਆ, ਉਹਨਾਂ ਨੂੰ ਤਾਂ ਨਹੀਂ ਵਿਚਾਰਿਆਂ ਨੂੰ ਪਤਾ ਅਕਾਲੀ ਦਲ ਕੌਣ ਹੈ ਤੇ ਕਾਂਗਰਸ ਕੌਣ ਹੈ ਤੇ ਆਮ ਆਦਮੀ ਵਾਲਾ ਕੌਣ ਹੈ, ਠੀਕ ਹੈ।
ਹੂੰ ਹੂੰ ਸਹੀ ਹੈ,
ਸਾਡੇ ਕੋਲ ਤਾਂ ਉੱਥੇ ਸਾਡੇ ਟੈਂਟਾਂ ਦੇ ਵਿੱਚ ਅਕਾਲੀ ਦਲ ਦੇ ਬੰਦੇ ਵੀ ਆਉਂਦੇ ਆ, ਸਾਡੇ ਟੈਂਟਾਂ ਦੇ ਵਿੱਚ ਕਾਂਗਰਸ ਵਾਲੇ ਬੰਦੇ ਵੀ ਆਉਂਦੇ ਆ। ਪਿਛਲੀ ਵਾਰੀ ਸਾਡੇ ਟੈਂਟ ਦੇ ਵਿੱਚ ਸਾਡੇ MLA Gurmeet Singh Khudian, Meet Hayer, ਆਪਣੇ ਜਿਹੜੇ ਸਪੀਕਰ ਸਾਹਿਬ ਹੈ ਉਹ ਵੀ ਆ ਕੇ ਗਏ ਆ। ਅਸੀਂ ਤਾਂ ਜਦੋਂ ਸਾਡਾ ਟੈਂਟ ਲੱਗ ਗਿਆ ਉਹ ਸਭ ਦਾ ਸਾਂਝਾ ਯਾਰ, ਠੀਕ ਹੈ।
ਬਿਲਕੁਲ।
ਸਾਡੇ ਕੋਲ ਤਾਂ ਪਿਛਲੀ ਵਾਰੀ ਆ ਕੇ ਇਹ ਗੱਲ ਕਹਿ ਗਏ ਇਹਨਾਂ ਦੇ MLA ਮੰਤਰੀ ਕਿ ਅਸੀਂ ਅਗਲੀ ਵਾਰੀ ਤੋਂ ਸ਼ੋਅ ਕਰਾਇਆ ਕਰਨਾ, ਸਾਨੂੰ ਗਾਈਡ ਕਰੋ, ਤੇ ਅੱਜ ਇਹ ਮੰਡੀਆਂ ਤੇ ਰੋਕ ਲਾ ਰਹੇ ਆ ਯਾਰ, ਠੀਕ ਹੈ ਨਾ।
ਹੂੰ ਅੱਛਾ, ਬਿਲਕੁਲ ਸਹੀ।
ਇਹਨੂੰ ਰਾਜਨੀਤਿਕ ਮੁੱਦਾ ਨਾ ਬਣਾਉਣ, ਇਹ ਨਾ ਦੇਖਣ ਕਿ ਇਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਾਈਲਾਈਟ ਕੀਤਾ, ਇਹਨੂੰ ਘੋੜਿਆਂ ਨੂੰ ਵੱਡਾ ਕਰਤਾ, ਠੀਕ ਹੈ।
ਹੂੰ ਹੂੰ
ਜੇ ਕਿਸੇ ਨੇ ਚੰਗਾ ਕੀਤਾ ਤਾਂ ਤੁਸੀਂ ਹੋਰ ਚੰਗਾ ਕਰਕੇ ਦਿਖਾ ਦਿਓ ਯਾਰ।
ਹੂੰ
ਜੇ ਤੁਸੀਂ ਕਿਸੇ ਨੂੰ ਦੱਬਣਾ ਹੈ ਨਾ ਤਾਂ ਤੁਸੀਂ ਆਪਦਾ ਉਦੋਂ ਵੱਡਾ ਕੰਮ ਕਰੋ ਕਿ ਲੋਕ ਉਹਨੂੰ ਛੱਡ ਕੇ ਤੁਹਾਨੂੰ ਫੜਨ ਕਿ ਹਾਂ ਯਾਰ ਇਹ ਬੰਦੇ ਨੇ ਬਹੁਤ ਵਧੀਆ ਕੰਮ ਕੀਤਾ।
ਹੂੰ ਹੂੰ
ਤੁਸੀਂ ਤਾਂ ਪਤੰਦਰ ਉਲਟਿਆ ਸਾਨੂੰ ਜਮਾਂ ਹੀ ਪੁੰਜੇ ਲਾ ਰਹੇ ਹੋ।
ਨਹੀਂ, ਬਿਲਕੁਲ ਸਹੀ ਬਾਈ, ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਮਾਂ ਕੱਢਿਆ ਤੁਸੀਂ। ਤਾਂ ਇਹ ਗੱਲ ਸੀਗੀ ਜਿਹੜੀ ਬਾਈ ਤੁਹਾਡੇ ਸਾਹਮਣੇ ਰੱਖਣੀ ਸੀਗੀ। ਆਪਾਂ ਸਾਰਿਆਂ ਨੇ ਸੋਚਣਾ ਵਿਚਾਰਨਾ ਹੁੰਦਾ, ਤੁਹਾਡੇ ਵਿਚਾਰਾਂ ਨਾਲ ਹੀ ਚੀਜ਼ ਬਣਦੀ ਹੈ। ਤੇ ਮੈਂ ਸਰਕਾਰ ਦਾ ਵੀ ਜੇਕਰ ਮੈਨੂੰ ਪਤਾ ਹੀ ਹੈ ਵੀ ਸਰਕਾਰ ਤਾਂ ਜ਼ਰੂਰ ਦਿੰਦੀ ਹੈ ਇਹ ਚੈਨਲ ਸਾਡਾ, ਤੇ ਦੇਣੇ ਹੋ ਬਾਈ ਯਾਰ ਕੋਈ ਸੁਧਾਰ ਕਰ ਲਓ, ਚੰਗੀ ਗੱਲ ਆ ਯਾਰ। ਬਹੁਤ ਸਾਰੇ ਲੋਕ ਸਿੱਧੇ ਤੇ ਸਿੱਧੇ ਰੂਪ 'ਚ ਜੁੜੇ ਹੋਏ ਆ।
ਮੈਂ ਤਾਂ ਬਈ ਮੈਂ ਇੱਕ ਗੱਲ ਹੋਰ ਕਹਿਣਾ ਚਾਹਣਾ, ਮੈਂ ਕਿਸਾਨ ਜਥੇਬੰਦੀ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਕਿ ਸਾਡਾ ਸਾਥ ਦਿਓ ਇਸ ਗੱਲ ਦੇ ਵਿੱਚ, ਠੀਕ ਹੈ।
ਹਾਂ ਹਾਂ ਹਾਂ
ਕੋਈ ਵੀ ਜਥੇਬੰਦੀ ਹੈ, ਕਿਸਾਨ ਜਥੇਬੰਦੀਆਂ ਵੀ, ਕੋਈ ਵੀ ਪੰਜਾਬ ਦੀਆਂ ਜਥੇਬੰਦੀਆਂ, ਠੀਕ ਹੈ, ਆਮ ਜਿਹੜੇ ਕਿਸਾਨ ਹੈ ਜਿਨ੍ਹਾਂ ਨੇ ਘੋੜੇ ਨਹੀਂ ਰੱਖੇਗੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹਣਾ ਕਿ ਸਾਥ ਦਿਓ।
ਹੂੰ
ਦੇਖੋ ਜੇ ਅੱਜ ਸਾਡਾ ਘੋੜਾ ਮੰਡੀ ਬੰਦ ਹੁੰਦੀ ਹੈ ਤਾਂ ਬੜੇ ਲੋਕ ਡੇਅਰੀ ਫਾਰਮਿੰਗ ਕਰਦੇ ਆ, ਬੜੇ ਲੋਕ ਮੱਝਾਂ ਦਾ ਵਪਾਰ ਕਰਦੇ ਆ, ਬੜੇ ਲੋਕ ਗਾਵਾਂ ਦਾ ਵਪਾਰ ਕਰਦੇ ਆ।
ਹੂੰ
ਜੇ ਅੱਜ ਅਸੀਂ ਦੱਬੇ ਜਾਂਦੇ ਆ ਤਾਂ ਕੱਲ ਨੂੰ ਉਹਨਾਂ ਨੇ ਵੀ ਦੱਬੇ ਜਾਣਾ। ਹਰ ਇੱਕ ਨੂੰ ਇਕੱਠੇ ਹੋਣ ਦੀ ਲੋੜ ਆ, ਠੀਕ ਹੈ।
ਨੰਬਰ ਸਾਰਿਆਂ ਦੇ ਆਉਣਾ। ਬਿਲਕੁਲ ਸਹੀ।
ਇਹ ਤਾਂ ਇੱਕ ਪੰਜਾਬ ਨੂੰ, ਮੇਰੇ ਹਿਸਾਬ ਨਾਲ ਤਾਂ ਪੰਜਾਬ ਨੂੰ ਇਹ ਦੇਖਿਆ ਜਾ ਰਿਹਾ ਵੀ ਪੰਜਾਬ ਦੇ ਜਿਵੇਂ ਹੁੰਦਾ ਨਹੀਂ ਗਾ ਸਾਡੀਆਂ ਵੀਡੀਓ ਘੋੜਿਆਂ ਵਾਲਿਆਂ ਦੀਆਂ ਕਈਆਂ ਦੇ ਆ ਜਾਂਦੀਆਂ, ਮੇਰੇ ਘੋੜੇ ਦਾ 50 ਕਰੋੜ ਲੱਗ ਗਿਆ।
ਹੂੰ
ਭਰਾਵੋ ਉਹਨਾਂ ਨੂੰ ਨਾ ਦੇਖੋ, ਸਾਰਿਆਂ ਵੱਲ ਨਹੀਂ ਦੇਖੋ। ਜੇ ਇੱਕ ਕੋਲੇ 50 ਕਰੋੜ ਦਾ ਘੋੜਾ ਹੈ, ਠੀਕ ਹੈ, ਥੋੜਾ ਬਹੁਤਾ ਮਸਾਲਾ ਵੀ ਲੱਗ ਜਾਂਦਾ, ਪਰ ਸਭ ਵੱਲ ਦੇਖੋ। ਛੋਟੇ ਜ਼ਿਮੀਂਦਾਰ ਵੀ ਹੈਗੇ ਇਹਦੇ ਵਿੱਚ ਜਿਹੜੇ ਆਪਦੀ ਕਮਾਈ ਇਹਨਾਂ ਸਿਰ ਤੋਂ ਚਲਾਉਂਦੇ ਆ, ਸਭ ਵੱਲ ਧਿਆਨ ਦਿਓ।
ਬਿਲਕੁਲ, ਬਹੁਤ ਸਾਰੇ ਲੋਕ ਆ, ਇਹ 'ਚ ਕੋਈ ਸ਼ੱਕ ਨਹੀਂ, ਬਹੁਤ ਲੋਕ ਜੁੜੇ ਆ।
ਹਾਂ,
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜਿਉਂਦੇ ਵਸਦੇ ਰਹੋ, ਧੰਨਵਾਦ।
ਸਤਿ ਸ਼੍ਰੀ ਅਕਾਲ।